ਹੈ ਤਾਂ ਆਪਣਾ ਮੋਹਾਲੀ ਵਾਲਾ, ਜਿਨ੍ਹਾਂ ਨੇ ਉਹ ਮੈਨੇਜਮੈਂਟ ਆਈ ਹੈ, ਵੀ ਫੈਸਲਾ ਤਾਂ ਉਹੀ ਕਰਨਗੇ। ਉਹਦੀ ਬਕਾਇਦਾ ਆਪਾਂ ਨੂੰ ਚਿੱਠੀ ਦਿੱਤੀ ਹੈ। ਨਾਲ ਜਿਹੜੇ ਉਹਨੇ ਬਾਅਦ ਚ ਭਰਤੀ ਕੀਤੇ ਹੈ, ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਸਕੂਲ ਚੋਂ ਬਾਹਰ ਕਰੋ। ਇਹਦੇ ਨਾਲ ਹੀ ਜਿਹੜੇ ਆਪਣੇ ਸਾਧਨ ਹੈ, ਉਹ ਕਹਿੰਦੇ ਸੀ ਕੋਈ ਗੱਲ ਨਹੀਂ ਜੀ, ਕੱਲ੍ਹ ਨੂੰ ਸਾਧਨ ਦਵਾ ਦਿਆਂਗੇ। ਮੈਂ ਦੇਖ ਲਿਓ, ਦਵਾਉਣੇ ਦਵਾ ਦੇ, ਪਤਾ ਨਹੀਂ ਕੱਲ੍ਹ ਨੂੰ ਸਾਡੇ ਸਾਧਨ ਹੋਰ ਆ ਜਾਣ ਥਾਣੇ ਤਾਂ। ਵੀ ਜੇ ਤੁਸੀਂ ਜਿਉਂਦੀ ਭੇਡ ਕਰੋਗੇ, ਸਾਧਨ ਤਾਂ ਲਿਆਉਂਗੇ ਸਾਡੇ। ਇਹ ਜਿਹੇ ਉਹਨਾਂ ਨੇ ਚੱਲੀਆਂ। ਉਹ ਉਹਨਾਂ ਨੇ ਵਾਅਦਾ ਇਹ ਕੀਤਾ ਵੀ ਜਿਹੜਾ ਆਪਣੇ ਬੰਦੇ ਦੀਆਂ ਜ਼ਮਾਨਤਾਂ ਹੋਈਆਂ, ਵੀ ਅਸੀਂ ਉਹ ਕੇਸ ਖਾਰਜ ਕਰਾ ਦਿੰਦੇ ਆ। ਦੂਜੇ 'ਚ ਨਹੀਂ ਪੱਕਾ ਵਾਅਦਾ ਕਰਿਆ ਵੀ ਜਿਹੜੇ ਬੰਦੇ ਜੇਲ੍ਹ ਹੈ, ਜਿਹਦੇ ਲਿਆਉਣਾ ਚਾਹਣ ਤਾਂ ਉਹ ਆਥਣ ਨੂੰ ਉਹਨਾਂ ਨੂੰ ਵੀ ਬਾਹਰ ਕੱਢ ਸਕਦੇ ਆ। ਇਹ ਇਸ ਕਿਸਮ ਦੀ ਪਾਵਰ ਇਹਨਾਂ ਕੋਲੇ ਹੈ ਨਹੀਂ ਵੀ ਕੋਈ ਕੋਰਟ ਕੋਲੇ ਜਾ ਵੜੀ। ਉਹਦੇ ਵਾਲਾ ਲੜ ਨਹੀਂ ਫੜਾਇਆ। ਉਹ ਕਿਹਾ ਇਹੀ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਜੇ ਤੁਸੀਂ ਇਹ ਚੌਲ ਵਾਲਾ ਮਸਲਾ ਪੂਰੀ ਤਰ੍ਹਾਂ ਨਿਬੇੜਨਾ ਹੈ, ਫਿਰ ਸਾਰੇ ਟੀਚਰ ਜਿੰਨਾ ਚਿਰ ਅੰਦਰ ਨਹੀਂ ਹੁੰਦੇ, ਓਨਾ ਚਿਰ ਨਹੀਂ ਰੌਲਾ ਮੁੱਕਦਾ। ਜਿੰਨਾ ਚਿਰ ਸਾਡੇ ਬੰਦੇ ਅੰਦਰ ਬੈਠੇ, ਓਨਾ ਚਿਰ ਨਹੀਂ ਰੌਲਾ ਮੁੱਕਣਾ। ਸਾਡਾ ਸਮਾਨ ਹੈ, ਕੋਈ ਮੋਬਾਈਲ ਚੋਰੀ, ਦੱਸ ਹੀ ਨਹੀਂ ਰਹੇ ਕਿੱਥੇ ਹੋ। ਸਾਡਾ ਭਾਂਡਾ ਠੀਕਰ ਇੱਕ ਪ੍ਰਾਈਵੇਟ ਬੰਦਾ ਗੱਡੀ ਲਈ ਫਿਰਦਾ ਸੀ। ਵੀ ਜਿੰਨਾ ਚਿਰ ਸਾਰਾ ਸਮਾਨ ਨਹੀਂ ਮੁੜਦਾ, ਇਹ ਓਨਾ ਚਿਰ ਰੌਲਾ ਨਿਬੜਨਾ ਨਹੀਂ ਤੇ ਫੈਸਲਾ ਅਸੀਂ ਨਹੀਂ ਕਰਨਾ, ਫੈਸਲਾ ਤਾਂ ਟੀਚਰਾਂ ਨੇ ਕਰਨਾ। ਅਸੀਂ ਤਾਂ ਤੁਹਾਡੀ ਗੱਲ ਸੁਣਨ ਆਏ ਆ, ਸਾਨੂੰ ਸੱਦ ਲਿਆ, ਤੁਸੀਂ ਦੱਸ ਦਿਓ ਕੀ ਕਹਿਣਾ ਚਾਹੁੰਦੇ ਹੋ। ਮੈਂ ਤੇ ਸੰਗਾਰਾ ਮਾਨ ਦੋਨੇ ਹੀ ਸੀਗੇ। ਚੱਲ ਇਸ ਤੋਂ ਬਾਅਦ ਸਾਨੂੰ ਐਂ ਤਾਂ ਲੱਗਿਆ ਵੀ ਥੋੜੀ ਉਧਰ ਨੂੰ ਤੁਰੇ ਹੋਈ ਹੈ, ਆਹ ਗੱਲ ਉਦੋਂ ਉਲਟ ਹੈ, ਜਿਹਦਾ ਮਤਲਬ ਡੀਸੀ ਆਪਦੇ ਹਿਸਾਬ ਨਾਲ ਹੋਰ ਅੱਡ ਚੱਲ ਰਿਹਾ ਹੈ। ਹੁਣ ਜੇ ਆਈਜੀ ਨੇ ਆਪਦੀ ਮਰਜ਼ੀ ਨਾਲ ਨਹੀਂ ਕਰਿਆ, ਆਈਜੀ ਦਾ ਤਾਹਾਂ ਕੋਈ ਲਿੰਕ ਹੋਊਗਾ, ਉਹਨਾਂ ਨੇ ਐ ਕਿਹਾ ਹੋਣਾ ਵੀ ਆਹ ਤਾਂ ਨਿਬੇੜੋ। ਜਾਣੀ ਦੀ ਦੂਰ ਚੱਲੀ ਜਾਂਦੀ ਹੈ ਇਸ ਸਰਕਾਰ ਦੀ ਉਸ ਮਾਮਲੇ 'ਚ। ਹੁਣ ਜਿੰਨਾ ਕੁ ਉਹਨਾਂ ਨੇ ਕਿਹਾ ਆਈਜੀ ਨੇ ਵੀ ਜੋ ਉਹਦੀ ਝਾੜ ਜੰਮ ਬਹੁਤ ਕਰੀ ਡੀਸੀ ਦੀ, ਉਹਦੀ ਤਨਖਾਹ ਵੀ ਰੋਕਤੀ। ਮੈਂ ਕਿਹਾ ਤਨਖਾਹ ਜਦੋਂ ਇਕੱਠੀ ਮਿਲ ਜੂ। ਇੱਕ ਪਾਸੇ ਤੁਸੀਂ ਪਾਕਿਸਤਾਨ ਦਾ ਐਡਾ ਵੱਡਾ ਰੌਲਾ ਖੜਾ ਹੋ ਕਰਕੇ ਕੁੱਲ ਤਾਂ ਤੁਸੀਂ ਕਹੀ ਜਾਂਦੇ ਬੰਦ ਕਰੀ ਜਾਂਦੇ ਹੋ। ਹੁਣ ਤਾਂ ਤੁਹਾਡੇ ਕੋਲੇ ਮੌਕਾ ਫਿਰ ਆ ਬੰਦ ਕਰਨ 'ਚ ਕੀ ਹੈ? ਜਦੋਂ ਉਹਨੇ ਜ਼ੋਰ ਨਾਲ ਨਹੀਂ ਕਿਹਾ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਰੋਕਦੇ ਹਾਂ। ਇਹ ਤਾਂ ਹੁਣ ਪਤਾ ਨਹੀਂ ਹੁਣ ਆਈਜੀ ਦੀ ਕਿੰਨੀ ਕੁ ਚੱਲਦੀ ਹੈ, ਕਿੰਨੀ ਕੁ ਨਾ ਚੱਲਦੀ ਹੈ। ਆਈਜੀ ਵੀ ਉਹ ਡੀਆਈਜੀ ਹੈ। ਇੰਨੀਆਂ ਕੁ ਤਾਂ ਗੱਲਾਂ ਹੋਈਆਂ ਉੱਥੇ, ਜਿਹਨੂੰ ਸ਼ਾਰਟ 'ਚ ਕਹਿਣਾ ਹੋਵੇ। ਉੱਥੇ ਸਾਨੂੰ ਇਹ ਪਤਾ ਲੱਗ ਗਿਆ ਵੀ ਫੋਰਸ ਉਹਨਾਂ ਨੇ ਜੇਠੂਕੇ ਵਾਲੇ ਦੇ ਅੱਡੇ ਤੇ, ਪਤਾ ਲੱਗਿਆ ਸਾਨੂੰ ਵੀ ਜੇਠੂਕੇ ਵਾਲੇ ਅੱਡੇ ਤੇ ਫੋਰਸ ਭੇਜਤੀ। ਉਦੋਂ ਅਸੀਂ ਕਿਹਾ ਵੀ ਜੇ ਜੇਠੂਕੇ ਵਾਲੇ ਅੱਡੇ ਤੇ ਫੋਰਸ ਭੇਜਤੀ, ਤਾਂ ਮਤਲਬ ਫਿਰ ਤਾਂ ਉਹਨਾਂ ਨੇ ਫੈਸਲਾ ਕਰ ਲਿਆ। ਉਦੋਂ ਬਾਅਦ ਸਾਨੂੰ ਵੀ ਇਹਨਾਂ ਦੀ ਸਕੀਮ ਕੀ ਆ, ਕੋਈ ਰਾਹ 'ਚ ਨਾ ਚੱਕ ਲੈਣ ਕਰਨਾ ਸੀ। ਫੋਨ ਬੰਦ ਵੀ ਰੱਖਿਆ, ਮੈਂ ਤਾਂ ਘਰੇ ਹੀ ਭੁੱਲ ਗਿਆ ਕੁਦਰਤੀ ਹੋਈ। ਸੰਗਾਰੇ ਵਾਲਾ ਫੋਨ ਸੀ, ਅਸੀਂ ਇਹਦਾ ਵੀ ਸਿੰਮ ਸੁਮ ਕੱਢਤਾ ਸੀ ਵੀ ਜੇ ਬਠਿੰਡੇ ਤੋਂ ਆਉਣੇ ਆ, ਰਸਤਾ ਵੀ ਬਦਲ ਕੇ ਆਏ ਆ, ਵੀ ਪਤਾ ਨਹੀਂ ਉਹਨਾਂ ਦਾ ਕੀ ਗੇੜ ਹੋਵੇ, ਆਪਾਂ ਨੂੰ ਹਿਸਾਬ ਨਹੀਂ ਹੁੰਦਾ ਇਸ ਗੱਲ ਦਾ। ਚਲੋ ਤੁਹਾਡਾ ਲਿੰਕ ਲੁੰਕ ਦਾ ਵੀ ਜਿਹੜਾ ਖੁੱਲਾ ਹੋ ਜਾਂਦਾ, ਫਰਕ ਪੈ ਜਾਂਦਾ। ਪਹਿਲਾਂ ਬਿੰਦੂ ਸੀ, ਉਹਦਾ ਖੁੱਲਾ ਸੀ, ਉਹਦੇ ਨਾਲ ਕੁਛ ਲਿੰਕ ਹੋਇਆ ਹੈ। ਉਸ ਤੋਂ ਬਾਅਦ ਸਾਡੀ ਇੱਧਰ ਗੱਲ ਹੋਈ ਹੈ ਗੁਲਾਬ ਨਾਲ।
ਗੁਲਾਮ ਨੇ ਕਿਹਾ ਵੀ ਉਹ ਆ ਗਏ ਇੱਧਰ, ਜਿੱਥੇ ਆਪਾਂ ਉਹਦੇ ਠਾਏ ਸੀ ਇਸੇ ਸੜਕ ਤੋਂ ਜਿਹੜੀ ਕਰੇੜ ਵੱਲ ਨੂੰ ਜਾਂਦੀ ਹੈ, ਵੀ ਉਹ ਫੋਰਸ ਇੱਥੇ ਆ ਗਏ ਤੇ ਕੰਮ ਸ਼ੁਰੂ ਕਰ ਲਿਆ ਉਹਨਾਂ ਨੇ। ਇਹ ਕਹਿੰਦਾ ਫਿਰ ਅਸੀਂ ਕਿਵੇਂ ਕਰਾਂਗੇ? ਮੈਂ ਕਿਹਾ ਵੀ ਜੇ ਉਹ ਕੰਮ ਕਰੀ ਜਾਂਦੇ, ਤੁਸੀਂ ਗੁਰਦੁਆਰੇ ਬੈਠੇ ਰਹੋ, ਫਿਰ ਆਪਣਾ ਕੰਮ ਤਾਂ ਗਿਆ। ਤੁਸੀਂ ਜਿੰਨੀ ਕੁ ਹਾਲਤ ਚੋਂ, ਜਿਹੀ ਜੀ ਤਾਕਤ ਦੀ ਹਾਲਤ ਚੋਂ, ਤੁਸੀਂ ਉਹੋ ਜਿਹਾ ਵਿਰੋਧ ਕਰ ਲਓ। ਬਾਹਲੀ ਤਾਕਤ ਵਿੱਚ ਵੱਜਦੇ ਹੁੰਦੇ ਆ ਨਾ, ਤੁਸੀਂ ਨੇੜੇ ਜਾਓ, ਨਾਰੇ ਲਾਓ, ਹੋਰ ਕਰੋ, ਵੀ ਕੋਈ ਨਾ ਕੋਈ ਵਿਰੋਧ ਤਾਂ ਤੁਹਾਡਾ ਦਰਜ ਹੋਣਾ ਚਾਹੀਦਾ। ਹਾਲਤ ਤੁਸੀਂ ਦੇਖ ਲਓ, ਕਿਉਂਕਿ ਅਸੀਂ ਤਾਂ ਬਾਹਰ ਫਿਰਦੇ ਆ, ਜੇ ਵਿੱਚੋਂ ਜੇ ਅਸੀਂ ਕਹਿ ਦਈਏ ਵੀ ਹੁਣ ਆਪਾਂ ਐਂ ਕਰਾਂਗੇ। ਚਲੋ ਉਸ ਤੋਂ ਬਾਅਦ ਇਹਨੇ ਕਿਹਾ ਉੱਥੇ ਜਿਹੜਾ ਸਾਨੂੰ ਸੁਣਿਆ ਵੀ ਆਓ ਭਾਈ ਆਪਾਂ ਚੱਲਦੇ ਹਾਂ, ਉਸ ਤੋਂ ਬਾਅਦ ਤੁਸੀਂ ਇੱਧਰ ਆਏ ਹੋ। ਤੇ ਉੱਥੋਂ ਅਸੀਂ ਵੀ ਫਿਰ ਥੋੜਾ ਤੇਜ਼ੀ ਨਾਲ ਆਏ ਹਾਂ। ਉਹ ਤਾਂ ਹੁਣ ਬਠਿੰਡੋਂ ਵਿੰਗ ਟੇਢ ਪਾ ਕੇ ਆਉਣਾ, ਟਾਈਮ ਤਾਂ ਲੱਗ ਹੀ ਜਾਂਦਾ, ਜਿਹੇ ਜਿਹੇ ਰਾਹ ਰੂਹ ਜਿਹੇ ਹੈਗੇ ਆ। ਅਸੀਂ ਫਿਰ ਇੱਥੇ ਆ ਕੇ ਬੱਲੋ ਹਾਂ ਨਾ ਪਿੱਥੋਂ ਆ ਕੇ ਦੁਬਾਰੇ ਸੰਪਰਕ ਕੀਤਾ ਉਹਦਾ, ਦੁਬਾਰੇ ਸਿਮ ਪਾ ਕੇ। ਉਦੋਂ ਇਹਨਾਂ ਨੇ ਕਿਹਾ ਵੀ ਫੋਰਸ ਤਾਂ ਮੁੜ ਗਈ, ਅਸੀਂ ਇੱਥੇ ਜੇ ਬੈਠੇ ਆ। ਮੈਂ ਵੀ ਅਸੀਂ ਤੁਹਾਡੇ ਕੋਲੇ ਆਉਣੇ ਸੀ, ਸਿਮ ਫੇਰ ਵੀ ਕੱਢਤਾ ਉੱਥੋਂ। ਵੀ ਜੇ ਇੰਨੀ ਕੁ ਗੱਲ ਵੀ ਸੁਣਿਆ ਉਹਨਾਂ ਨੇ, ਲੋਕੇਸ਼ਨ ਲੈ ਲਈ ਤਾਂ ਪਤਾ ਲੱਗ ਜੂ ਇੱਥੋਂ ਫੋਰਸ ਉਧਰ ਨੂੰ ਲਾ ਸਕਦੇ ਆ, ਵੀ ਸਾਡੇ ਜੈਦਾਂ ਦੇ ਆਉਣ ਤੋਂ ਪਹਿਲਾਂ ਫੋਰਸ ਲਾ ਸਕਦੇ ਆ, ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਇੱਧਰੋਂ। ਕਿਉਂਕਿ ਜਦੋਂ ਲੋਕੇਸ਼ਨ ਲਾਉਂਦੇ ਆ, ਉਹਦਾ ਸਾਰਾ ਕੁਝ ਦੱਸੀ ਜਾਂਦੇ ਵੀ ਹੁਣ ਬੰਦਾ ਇੱਥੇ ਆ ਗਿਆ, ਇੱਥੇ ਆ ਗਿਆ। ਚਲੋ ਉਹਦਾ ਕਰਕੇ ਥੋੜਾ ਟੁੱਟਿਆ। ਉਦੋਂ ਮੁੜ ਕੇ ਸਾਨੂੰ ਤਾਂ ਐਂ ਲੱਗਦਾ ਨਹੀਂ ਸੀ ਵੀ ਤੁਸੀਂ ਇੱਥੇ ਬੈਠੇ ਹੋ ਇਸ ਥਾਂ ਤੇ। ਅਸੀਂ ਤਾਂ ਜਦੋਂ ਸੜਕ ਤੇ ਆਏ, ਇੱਕ ਨੌਜਵਾਨ ਲੈ ਕੇ ਆਏ ਇੱਥੇ ਵੀ ਨਹੀਂ ਉਹ ਹੈਗੇ ਬੰਦੇ ਗਾਂਹ ਬੈਠੇ ਆ। ਨਹੀਂ ਤਾਂ ਅਸੀਂ ਉੱਥੋਂ ਦੇਖ ਕੇ ਸੜਕ ਤੋਂ ਨੇੜੇ ਜਾ ਵੜੇ ਸੀ, ਜਿੱਥੋਂ ਮੁੜਦੀ ਹੈ ਭਾਈ ਉਰੇ ਨੂੰ। ਉਥੋਂ ਲੱਗਦਾ ਵੀ ਕੋਈ ਬੰਦਾ ਨਹੀਂ ਦਿੰਦਾ, ਟਾਵੇਂ ਟਾਵੇਂ ਬੰਦੇ ਪਿੱਛੇ ਮੁੜੀ ਜਾਂਦੇ ਆ। ਉਹ ਕਹਿੰਦੇ ਵੀ ਪੁਲਿਸ ਮੁੜ ਗਈ, ਹੁਣ ਤਾਂ ਉਹ ਵੀ ਸਮਾਪਤ ਕਰਕੇ ਆਉਂਦੇ ਆ, ਦੇਖਦੇ ਆ ਪੁਲਿਸ ਵਾਲੀ ਗੱਡੀ ਚੜ ਗਈ ਕਿ ਨਾ ਚੜ ਗਈ। ਇਸ ਕਰਕੇ ਪੂਰਾ ਜ਼ਿਲ੍ਹਾ ਜਿਹੜਾ ਕੱਲ ਨੂੰ, ਪੂਰੇ ਜ਼ਿਲ੍ਹੇ ਨੂੰ ਸੁਨੇਹੇ ਦਾ ਸਹਾਰਾ ਮੰਨ ਲਓ, ਇੱਧਰ ਰਾਮਪੁਰਾ ਬਲਾਕ ਆ, ਤੁਸੀਂ ਪੂਰੀ ਤਿਆਰੀ ਕਰਕੇ ਪਿੰਡ 'ਚ ਇਕੱਠ ਕਰੋ ਕੱਲ ਨੂੰ। ਜਿਹੜਾ ਹੈਗਾ ਸੂਬੇ ਪੱਧਰ ਦਾ ਦੂਜੇ ਜ਼ਿਲ੍ਹਿਆਂ ਵਾਲਾ, ਉਹ ਮੈਂ ਉੱਧਰ ਜਿਹੜੀ ਸਾਡੀ ਹੈਗੀ ਹੈ ਮਤਲਬ ਟੀਮ ਸੂਬੇ ਵਾਲੀ, ਉਹਨਾਂ ਨਾਲ ਰਾਏ ਕਰਕੇ ਇਹਦਾ ਜਾਇਜ਼ਾ ਬਣਾ ਕੇ ਵੀ ਕੀ ਗੱਲ ਹੈ ਪੂਰੀ, ਉਹਦੀ ਪੁੱਛ ਪੜਤਾਲ ਵੀ ਕਰਾਂਗੇ ਕਿਸੇ ਨਾ ਕਿਸੇ ਪਾਸੋਂ, ਉਹਦੇ ਜਾਇਜ਼ੇ ਦੇ ਹਿਸਾਬ ਨਾਲ ਸੂਬੇ ਪੱਧਰ ਦਾ ਫੈਸਲਾ ਵੀ ਲਵਾਂਗੇ। ਜੇ ਬਣ ਗਈ ਵੀ ਯਾਰ ਕੱਲ ਨੂੰ ਉਹਨਾਂ ਦੀ ਤਿਆਰੀ ਹੈ, ਫਿਰ ਕੋਈ ਰੌਲਾ ਨਹੀਂ, ਸੂਬੇ ਵਾਲੇ ਦੂਜੇ ਜ਼ਿਲ੍ਹੇ ਇੱਥੇ ਆਉਣਗੇ। ਜਦ ਉਹ ਆਉਣ ਨਾ ਆਉਣ, ਤੇ ਆਪਣਾ ਇਹ ਵਜ੍ਹਾ ਨਹੀਂ ਆਉਣਾ, ਜ਼ਿਲ੍ਹੇ ਦਾ ਇਕੱਠ ਆਪਾਂ ਕਰਨਾ ਹੀ ਕਰਨਾ। ਇਹ ਆਪਣੀ ਵਿਉਂਤ ਹੈ, ਸਕੀਮ ਹੈ। ਇਹਦੇ ਹਿਸਾਬ ਨਾਲ ਹੁਣ ਮੈਨੂੰ ਲੱਗਦਾ ਸਮਾਪਤ ਕਰ ਦਿਓ, ਕਿਉਂਕਿ ਜੇ ਉਹਨਾਂ ਨੇ ਡਰੋਨ ਨਾਲ ਕਰਨਾ ਹੈ, ਡਰੋਨ ਹਨੇਰੇ 'ਚ ਨਹੀਂ ਚੱਲਦਾ, ਹੁਣ ਤਾਂ ਚਾਨਣ ਚਾਹੀਦਾ ਹੈ। ਜਿਹੜਾ ਉਹ ਅੱਜ ਛੇਤੀ ਮੁੜ ਕੇ ਜਾਂ ਤੁਹਾਡੇ ਨਾਲ ਭੇੜ ਵੀ ਨਹੀਂ ਲਿਆ, ਕਿਉਂਕਿ ਜਿੰਨੀ ਕੁ ਹਨੇਰੀ ਆ ਗਈ, ਉਹ ਗੜਬੜ ਤਾਂ ਕੋਈ ਹਨੇਰੀ ਨੇ ਵੀ ਕਰਤੀ ਉਹਨਾਂ ਦੀ, ਨਹੀਂ ਸ਼ਾਇਦ ਹਜੇ ਨਾ ਮੁੜਦੇ ਉਹ। ਤੁਹਾਡੇ ਨਾਲ ਫੋਰਸ ਬਾਹਲੀ ਸੀ, ਤੁਸੀਂ ਥੋੜੇ ਸੀਗੇ। ਜਿੰਦੀ ਆਪਣੀ ਐਂ ਵੀ ਹਾਲਤ ਨਹੀਂ ਹੋਣੀ ਵੀ ਇੰਨੀ ਕੁ ਫੋਰਸ ਨਾਲ ਵਿੱਚ ਵੱਜੇ ਤੇ ਭਿੜ ਜਾਓ ਬੁਰੀ ਤਰ੍ਹਾਂ।
ਕਿਉਂਕਿ ਭਿੜਿਆ ਤਾਂ ਤਾਕਤ ਨਾਲ ਹੀ ਜਾਂਦਾ ਹੈ। ਜਾਂਦੇ ਉਹ ਜਿਹੋ ਜਿਹਾ ਵਿੱਚ ਦੀ ਕਣੀਆਂ ਵੀ ਆ, ਇੱਥੇ ਤਾਂ ਪਤਾ ਨਹੀਂ ਆਈਆਂ ਕਿ ਨਾ ਆਈਆਂ, ਰਾਹ 'ਚ ਤਾਂ ਖਾਸਾ ਸੜਾਕਾ ਹੈ। ਜਦੋਂ ਹਨੇਰੀ ਆ ਗਈ, ਸਾਨੂੰ ਉਦੋਂ ਹੀ ਲੱਗਿਆ, ਮੈਂ ਕਿਹਾ ਵੀ ਮੌਸਮ ਆਪਣੇ ਪੱਖ 'ਚ ਹੋ ਗਿਆ, ਉਹ ਹੁਣ ਮੁੜਨਗੇ। ਇਹ ਤਾਂ ਸਾਡਾ ਆਪਦਾ ਅੰਦਾਜ਼ਾ ਸੀਗਾ, ਚਲੋ ਮੁੜਿਆਂ ਦਾ ਇੱਥੇ ਆ ਕੇ ਪਤਾ ਲੱਗਿਆ। ਇਸ ਕਰਕੇ ਤੁਸੀਂ ਪਿੰਡ ਵਾਲੇ ਕਾਇਮ ਹੋਵੋ, ਤਿਆਰੀ ਕਰੋ। ਜਾਂਦੇ 9, 10, 10 ਵਜੇ ਨੂੰ ਤੁਸੀਂ ਡੇਰੇ 'ਚ ਇਕੱਠੇ ਹੋ, ਉਦੋਂ ਤੱਕ ਆਪਾਂ ਬਲਾਕ ਵਾਲਿਆਂ ਨੂੰ, ਸਾਰਿਆਂ ਨੂੰ, ਜ਼ਿਲ੍ਹੇ ਵਾਲਿਆਂ ਨੂੰ ਕਹਿਣੇ ਆ ਵੀ ਤੂੰ ਵੀ ਭਾਈ ਹਰ ਹਾਲ 10, 11 ਵਜੇ ਨੂੰ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਨ। ਊਂ ਜਿਹੇ ਜਿਹੇ ਆਪਣੇ ਸੁਭਾਅ ਬਣੇ ਆ, ਕਿੰਨਾ ਕਹਿ ਲਈਏ, ਆਉਣਾ 12 ਵਜੇ ਹੈ, ਤੇ ਜੇ ਆਮ ਸਧਾਰਨ ਇਕੱਠ ਹੋਵੇ 3 ਵਜੇ ਛੁੱਟੀ ਵੀ ਚਾਹੀਦੀ ਹੈ।